ਹਲਕਾ ਤਰਨਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਬੀਤੇ ਦਿਨੀ ਪਿੰਡ ਪੰਡੋਰੀ ਰਮਾਨਾਂ ਵਿਖੇ ਆਮ ਆਗੂ ਬਚਿੱਤਰ ਸਿੰਘ ਦੇ ਗ੍ਰਹਿ ਵਿਖੇ ਪਿੰਡ ਦੇ ਮੋਹਤਬਰ ਵਿਅਕਤੀਆਂ ਤੇ ਆਮ ਆਦਮੀ ਪਾਰਟੀ ਦੇ ਆਗੂਆਂ ਨਾਲ ਮੀਟਿੰਗ ਕੀਤੀ। ਮੀਟਿੰਗ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਹਾਜ਼ਰੀ ਭਰੀ ਅਤੇ ਵਿਧਾਇਕ ਡਾਕਟਰ ਸੋਹਲ ਵੱਲੋਂ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਉਹਨਾਂ ਨੂੰ ਜਲਦ ਹੱਲ ਕਰਵਾਉਣ ਦਾ ਭਰੋਸਾ ਵੀ ਦਿੱਤਾ। ਮੀਟਿੰਗ ਤੋਂ ਬਾਅਦ ਆਪ ਆਗੂ ਬਚਿੱਤਰ ਸਿੰਘ ਦੀ ਪ੍ਰੇਰਣਾ ਸਦਕਾ ਪਿੰਡ ਦੇ ਤਕਰੀਬਨ 25 ਪਰਿਵਾਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਅਤੇ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਪਾਰਟੀ ਵਿੱਚ ਸ਼ਾਮਿਲ ਹੋਣ ਵਾਲੇ ਪਰਿਵਾਰਾਂ ਨੂੰ ਡਾਕਟਰ ਸੋਹਲ ਨੇ ਜੀ ਆਇਆਂ ਕਿਹਾ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪਾਰਟੀ ਵਿੱਚ ਉਹਨਾਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ। ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਕਿਹਾ ਕਿ ਹਲਕੇ ਦੇ ਪਿੰਡਾਂ ਦੇ ਵਿਕਾਸ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ। ਉਹਨਾਂ ਕਿਹਾ ਕਿ ਪਿਛਲੀਆਂ ਰਵਾਇਤੀ ਪਾਰਟੀਆਂ ਆਗੂਆਂ ਨੇ ਵਿਕਾਸ ਦੇ ਨਾਮ ਤੇ ਪੰਜਾਬ ਅਤੇ ਪੰਜਾਬੀਆਂ ਨੂੰ ਸਿਰਫ ਲੁੱਟਿਆ ਹੀ ਹੈ, ਜਿਸ ਦਾ ਖਮਿਆਜਾ ਅੱਜ ਪੂਰੇ ਪੰਜਾਬ ਨੂੰ ਭੁਗਤਣਾ ਪੈ ਰਿਹਾ ਹੈ। ਵਿਧਾਇਕ ਸੋਹਲ ਨੇ ਦੱਸਿਆ ਕਿ ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਪੰਜਾਬ ਮੁੜ ਤੋਂ ਵਿਕਾਸ ਦੀਆਂ ਲੀਹਾਂ ਵੱਲ ਤੁਰ ਪਿਆ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਲਈ ਆਮ ਆਦਮੀ ਪਾਰਟੀ ਦਾ ਵੱਧ ਤੋਂ ਵੱਧ ਸਾਥ ਦੇਣਾ। ਆਪ ਆਗੂ ਬਚਿੱਤਰ ਸਿੰਘ ਨੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਧੰਨਵਾਦ ਵੀ ਕੀਤਾ ਹੈ ਤੇ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਹਲਕੇ ਦੇ ਪਿੰਡਾਂ ਦਾ ਬੇਸ਼ੁਮਾਰ ਵਿਕਾਸ ਕਰਵਾਇਆ ਜਾ ਰਿਹਾ ਤੇ ਹਲਕੇ ਦੇ ਲੋਕ ਵਿਧਾਇਕ ਸੋਹਲ ਦੀਆਂ ਨੀਤੀਆਂ ਤੇ ਕੰਮਾਂ ਤੋਂ ਬੇਹੱਦ ਪ੍ਰਸੰਨ ਨੇ। ਉਹਨਾਂ ਕਿਹਾ ਕਿ ਅੱਜ ਕਿਸੇ ਵੀ ਵਿਅਕਤੀ ਤੇ ਝੂਠਾ ਪਰਚਾ ਨਹੀਂ ਹੋ ਰਿਹਾ। ਅੱਜ ਥਾਣਿਆਂ ਵਿੱਚੋਂ ਰੌਣਕਾਂ ਘਟ ਗਈਆਂ ਨੇ, ਜੋ ਕਿ ਸਿਰਫ ਤੇ ਸਿਰਫ ਵਿਧਾਇਕ ਸੋਹਲ ਦੀਆਂ ਨੀਤੀਆਂ ਸਦਕਾ ਹੀ ਸੰਭਵ ਹੋ ਸਕਿਆ। ਇਸ ਮੌਕੇ ਤੇ ਹਰਭਜਨ ਸਿੰਘ ਨੰਬਰਦਾਰ, ਗੁਰਪ੍ਰਤਾਪ ਸਿੰਘ ਪੰਚਾਇਤ ਮੈਂਬਰ, ਸਤਨਾਮ ਸਿੰਘ ਪੰਚਾਇਤ ਮੈਂਬਰ, ਸਿਮਰਨਜੀਤ ਕੌਰ ਪੰਚਾਇਤ ਮੈਂਬਰ, ਸੰਦੀਪ ਕੌਰ ਪੰਚਾਇਤ ਮੈਂਬਰ, ਬਲਕਾਰ ਸਿੰਘ ਆਦਿ ਹਾਜ਼ਰ ਸਨ। ਦੇਖੋ ਪੂਰੀ ਖਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਅੱਜ ਪੰਡੋਰੀ ਰਮਾਣਾ ਜਿਹੜੀ ਮੀਟਿੰਗ ਹੋਈ ਹੈ, ਕਾਹਦੇ ਸੰਬੰਧ ਚ ਹੋਈ ਹੈ ਜੀ?
ਅੱਜ ਹੀ ਪੰਡੋਰੀ ਰਮਾਣਾ ਵਿਖੇ ਸਰਦਾਰ ਬਚਿੱਤਰ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ ਆ, ਜਿੱਥੇ ਕਿ ਪਿੰਡ ਦੀ ਮੀਟਿੰਗ ਕੀਤੀ ਗਈ ਆ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਨੇ ਕਿ ਇਹਨਾਂ ਦੇ ਪਹਿਲਾਂ ਵੀ ਪਿੰਡ ਦੇ ਵਿੱਚ ਵਿਕਾਸ ਕਾਰਜ ਜਿਹੜੇ ਚੱਲ ਰਹੇ ਆ, ਮੇਰੇ ਧਿਆਨ ਦੇ ਵਿੱਚ ਆ, ਜੋ ਵੀ ਇੱਥੋਂ ਦੀਆਂ ਮੁਸ਼ਕਲਾਂ ਨੇ, ਸੋ ਉਹ ਜਲਦੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਆਮ ਆਦਮੀ ਪਾਰਟੀ ਇੰਡੀਆ ਜਿਹੜੇ ਭਗਵੰਤ ਮਾਨ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਜੋ ਸਰਕਾਰ ਕਰ ਰਹੀ ਆ ਉਹਦੇ ਕੰਮਾਂ ਤੋਂ ਤੇ ਜੋ ਹਲਕੇ ਦੇ ਵਿੱਚ ਵਿਕਾਸ ਚੱਲ ਰਿਹਾ ਉਹਦੇ ਤੋਂ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਵੀ, ਕਿਉਂਕਿ ਇਸ ਪਿੰਡ ਦੇ ਵਿੱਚ ਪਹਿਲਾਂ ਹੀ ਲਗਭਗ ਸਾਰੇ ਹੀ ਹੁੰਜਾ ਫਿਰਿਆ ਆਮ ਆਦਮੀ ਪਾਰਟੀ ਦੇ ਨਾਲ ਨੇ ਲੋਕ, ਜਿਹੜੇ 20-25 ਪਰਿਵਾਰ ਹੈਗੇ ਸੀ ਰਹਿੰਦੇ ਉਹ ਵੀ ਅੱਜ ਜੁਆਇਨ ਕਰ ਗਏ। ਹੁਣ ਤੇ ਟਾਵਾਂ ਟਾਵਾਂ ਹੀ ਕਿਤੇ ਅਕਾਲੀ ਕਾਂਗਰਸੀ ਰਹਿ ਗਿਆ ਹੋਊਗਾ। ਸੋ ਉਹਦੇ ਜਿਹੜੇ ਵੀ ਪਰਿਵਾਰ ਅੱਜ ਆਏ ਨੇ ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ, ਸ਼ਮੂਲੀਅਤ ਵਾਸਤੇ ਉਹਨਾਂ ਨੂੰ ਜੀ ਆਇਆਂ ਕਹਿੰਦਾ ਵਾਂ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਦੇ ਵਿੱਚ ਉਹਨਾਂ ਨੂੰ ਪੂਰਾ ਮਾਣ ਸਨਮਾਨ ਮਿਲੇਗਾ। ਨਾਲ ਮੈਂ ਅਪੀਲ ਵੀ ਕਰਦਾ ਵਾਂ ਕਿ ਜਿਹੜੇ ਰਹਿ ਗਏ ਆ ਨਾ ਦੋ ਚਾਰ ਪਰਿਵਾਰ ਪਿੰਡ ਦੇ ਵਿੱਚ, ਉਹਨਾਂ ਨੂੰ ਵੀ ਲੈ ਆਓ, ਕਿਉਂਕਿ ਆਪਾਂ ਇਹ ਇੱਕ ਕਾਂਗਰਸ ਅਕਾਲੀ ਫ੍ਰੀ ਜਿਹੜਾ ਵਾ ਪਿੰਡ ਕਰ ਦੇਣਾ ਵਾ। ਤੇ ਬਾਕੀ ਮੈਂ ਅਪੀਲ ਵੀ ਕਰਦਾ ਵਾਂ ਕਿ ਹੋਰ ਵੀ ਜਿਹੜਾ ਆਪਣੇ ਹਲਕੇ ਦੇ ਵਿੱਚ ਜਿੱਥੇ ਜਿੱਥੇ ਵੀ ਇਹਨਾਂ ਦੀ ਕੋਈ ਰਿਸ਼ਤੇਦਾਰੀ ਆ ਜਾਂ ਸੱਜਣ ਮਿੱਤਰ ਨੇ, ਉਹਨਾਂ ਨੂੰ ਵੀ ਆਮ ਆਦਮੀ ਪਾਰਟੀ ਦੇ ਨਾਲ ਜੋੜਨ ਤਾਂ ਕਿ ਸਾਡਾ ਹੋਰ ਹੌਸਲਾ ਵਧੇ ਤੇ ਅਸੀਂ ਹੋਰ ਚੰਗੀ ਤਰ੍ਹਾਂ ਜਿਹੜਾ ਹਲਕੇ ਦਾ ਵਿਕਾਸ ਕਰ ਸਕੀਏ।
ਪਿੰਡ ਵਾਸੀ ਦੀ ਮੰਗ ਹੈ ਕਿ ਸਕੂਲਾਂ ਨੂੰ ਜਿਹੜਾ ਅਪਗ੍ਰੇਡ ਕੀਤਾ ਜਾਵੇ, ਇੱਥੋਂ ਦੇ ਲੋਕਲ ਸਕੂਲਾਂ ਨੂੰ, ਤੇ ਉਹ ਕਦੋਂ ਤੱਕ ਕੰਮ ਹੋ ਜਾਏਗਾ?
ਇਹ ਵੇਖੋ ਜੀ, ਸਰਕਾਰ ਦੀਆਂ ਨੀਤੀਆਂ, ਨਵੀਂ ਜਿਹੜੀ ਨੀਤੀ ਆ ਉਹਦੇ ਮੁਤਾਬਕ ਜਿਹੜਾ ਵਾ ਸਕੂਲਾਂ ਦੀ ਦਸ਼ਾ ਬਹੁਤ ਸੁਧਾਰੀ ਜਾ ਰਹੀ ਆ। ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਸਕੂਲਾਂ ਦੇ ਵਿੱਚ ਜਿਹੜੇ ਅਣਗੌਲੇ ਸਕੂਲ ਸੀ, ਚਾਰ ਦੀਵਾਰੀਆਂ ਹੋ ਰਹੀਆਂ ਨੇ, ਚੌਂਕੀਦਾਰ ਲੱਗ ਰਹੇ ਆ, ਸਿਕਿਉਰਿਟੀ ਗਾਰਡ ਲੱਗ ਰਹੇ ਆ। ਜਿਹੜੀਆਂ ਸਕੂਲਾਂ ਦੀਆਂ ਮੁਸ਼ਕਲਾਂ ਸੀ ਉਹਨਾਂ ਨੂੰ ਹੱਲ ਕਰਕੇ ਤੇ ਚੰਗੀ ਜਿਹੜੀ ਆ ਮਿਆਰੀ ਵਿੱਦਿਆ ਦੇਣ ਦਾ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ ਵਾ। ਸਕੂਲਾਂ ਦੇ ਵਿੱਚ ਜਿਹੜੀਆਂ ਵਾ ਬੱਸਾਂ ਲੱਗ ਰਹੀਆਂ ਨੇ, ਜਿਹੜੀਆਂ ਕਿ ਚੰਗੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜਿਹੜੀਆਂ ਉਹ ਲੈ ਕੇ ਜਾਣ ਦੀ ਜਿਹੜੀ ਆ ਜਿਨ੍ਹਾਂ ਵੱਲੋਂ ਸੁਵਿਧਾ ਦਿੱਤੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਇਸ ਪਿੰਡ ਦੇ ਵਿੱਚ ਵੀ ਜੋ ਸੁਧਾਰ ਕਰਨ ਦੀ ਲੋੜ ਹੋਈ ਉਹ ਕਰਾਂਗੇ।
ਅੱਜ ਕਿੰਨੇ ਪਰਿਵਾਰ ਸ਼ਾਮਲ ਹੋਏ ਜੀ?
ਅੱਜ ਹੀ ਜਿਹੜੇ 20-25 ਰਹਿ ਗਏ ਸੀ ਜਿਹੜੇ ਅਕਾਲੀ ਕਾਂਗਰਸ ਦੇ, ਉਹ ਵੀ ਆ ਗਏ ਨੇ। ਲਗਭਗ ਸਾਰਾ ਪਿੰਡ ਹੀ ਹੁਣ ਸਾਡੇ ਨਾਲ ਆ, ਕੋਈ ਟਾਵਾਂ ਟਾਵਾਂ ਹੀ ਕਿਤੇ ਅਕਾਲੀ ਕਾਂਗਰਸੀ ਰਹਿ ਗਿਆ ਹੋਣਾ।
ਕਿੰਨੇ ਪਰਿਵਾਰ ਜਿਹੜੇ ਸ਼ਾਮਲ ਹੋਏ ਆ ਤੇ ਕੀ ਕਾਰਨ ਹੈ ਕਿ ਇੰਨੇ ਪਰਿਵਾਰ ਜਿਹੜੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ ਜੀ?
ਵਿਚਕਾਇਓ ਸਾਨੂੰ ਛੱਡਤਾ।
ਅੱਜ ਤਾਂ 25 ਤੋਂ 30 ਪਰਿਵਾਰ ਜਿਹੜੇ ਸੀ ਉਹ ਅਕਾਲੀ ਦਲ ਤੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਡਾਕਟਰ ਸੋਹਲ ਸਾਹਿਬ ਦੀ ਅਗਵਾਈ ਵਿੱਚ ਸ਼ਾਮਲ ਹੋਏ ਆ। ਅਸੀਂ ਪਹਿਲੀ ਗੱਲ ਤੇ ਪਹਿਲਾਂ ਹੀ ਕਲੀਨ ਸਵੀਪ ਹੋਇਆ ਸੀ, ਜਿਹੜੀ ਇਲੈਕਸ਼ਨ ਹੋਈ ਆ 2022 ਦੇ ਵਿੱਚ, ਉਹ 'ਚ ਬਹੁਤ ਜ਼ਿਆਦਾ ਮਤਲਬ ਅਸੀਂ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਆਮ ਆਦਮੀ ਪਾਰਟੀ ਨੇ। ਹੁਣ ਜਿਹੜੇ ਪਰਿਵਾਰ ਰਹਿ ਗਏ ਉਹ ਵੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਤੇ ਸਾਡੇ ਇਮਾਨਦਾਰ ਡਾਕਟਰ ਸੋਹਲ ਸਾਹਿਬ ਜਿਹੜੇ ਸਾਡੇ ਹਲਕਾ ਵਿਧਾਇਕ ਨੇ, ਉਹ ਡੋਰ ਟੂ ਡੋਰ ਹਰੇਕ ਘਰ ਦੇ ਵਿੱਚ ਪਹਿਲਾਂ ਵੀ ਜਾਂਦੇ ਰਹੇ ਆ। ਅੱਜ ਇਹਨਾਂ ਦਾ ਮੇਰੇ ਹਿਸਾਬ ਨਾਲ ਇਲੈਕਸ਼ਨ ਤੋਂ ਬਾਅਦ ਸੱਤਵਾਂ ਅੱਠਵਾਂ ਗੇੜਾ ਸਾਡੇ ਪਿੰਡ ਦੇ ਵਿੱਚ ਲੱਗ ਚੁੱਕਾ ਵਾ, ਠੀਕ ਹੈ ਜੀ। ਤੇ ਜਦੋਂ ਵੀ ਕੋਈ ਮੁਸ਼ਕਲ ਆਉਂਦੀ ਆ ਜਾਂ ਕੋਈ, ਉਹ ਤੇ ਪਹਿਲ ਦੇ ਆਧਾਰ ਤੇ ਸਾਡਾ ਹੱਲ ਕਰਦੇ ਆ ਤੇ ਕਦੀ ਉਹਨਾਂ ਇਹ ਨਹੀਂ ਵੇਖਿਆ ਵੀ ਇਹ ਕਾਂਗਰਸੀ ਆਇਆ ਜਾਂ ਅਕਾਲੀ ਆਇਆ। ਇਹਨਾਂ ਦੇ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਅੱਜ 25 ਤੋਂ 30 ਪਰਿਵਾਰ ਜਿਹੜੇ ਆ ਸ਼ਾਮਲ ਹੋਏ ਆ। ਮੇਰੇ ਹਿਸਾਬ ਨਾਲ ਕੋਈ ਵੱਧ ਤੋਂ ਵੱਧ ਇੱਕ ਜਾਂ ਦੋ ਪਰਿਵਾਰ ਰਹਿ ਗਏ ਹੋਣਗੇ। ਪਹਿਲੀ ਗੱਲ ਤਾਂ ਕੋਈ ਵੀ ਨਹੀਂ ਆ, ਹੁਣ ਕਲੀਨ ਸਵੀਪ ਹੋ ਚੁੱਕਾ ਜੀ। ਪੰਡੋਰੀ ਰਮਾਣਾ ਦੇ ਵਿੱਚ ਸਾਰਾ ਜਿਹੜਾ ਪਿੰਡ ਆ ਉਹ ਇਸ ਵੇਲੇ ਆਮ ਆਦਮੀ ਪਾਰਟੀ ਦੇ ਨਾਲ ਹੈ।
ਤਰਨਤਾਰਨ ਤੋਂ ਸਾਗਰ ਅਰੋੜਾ ਦੀ ਰਿਪੋਰਟ।